ਬਾਪੂ ਜੀ।
ਅੰਮੂ, ਤੂੰ ਇੱਥੇ? ਪੁੱਤ, ਸਭ ਠੀਕ ਤੇ ਹੈ?
ਬਾਪੂ ਜੀ, ਮੈਂ ਨਹੀਂ ਜਾਣਾ ਉਸ ਨਰਕ ਵਿੱਚ।
ਨਾ ਪੁੱਤ ਨਾ, ਏਦਾਂ ਨਾ ਕਹਿ। ਘਰਾਂ ਵਿੱਚ ਤਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ। ਐਵੇਂ ਘਰ ਛੱਡ ਕੇ ਨਹੀਂ ਆਈਦਾ ਪੁੱਤ। ਤੂੰ ਜਾ ਪੁੱਤ, ਤੂੰ ਜਾ। ਤੂੰ ਜਾ ਪੁੱਤ, ਤੂੰ ਜਾ। ਹੁਣ ਸਹੁਰਾ ਘਰ ਹੀ ਤੇਰਾ ਅਸਲੀ ਘਰ ਹੈ। ਮੈਂ ਪ੍ਰੀਤਮ ਨਾਲ ਆਪ ਗੱਲ ਕਰਾਂਗਾ। ਤੂੰ ਜਾ ਪੁੱਤ, ਤੂੰ ਜਾ।
ਬਾਪੂ ਜੀ ਨੇ ਕਿਹਾ ਕਿ ਹੁਣ ਸਹੁਰਾ ਘਰ ਹੀ ਤੇਰਾ ਅਸਲੀ ਘਰ ਹੈ। ਇਸ ਲਈ ਮੈਨੂੰ ਉਸੇ ਨਰਕ ਦੇ ਵਿੱਚ ਵਾਪਿਸ ਜਾਣਾ ਪਿਆ, ਜਿੱਥੋਂ ਮੈਂ ਬੜੀ ਹੀ ਆਸ ਲੈ ਕੇ ਆਈ ਸੀ।
ਵਾਹ ਮਹਾਰਾਣੀ ਵਾਹ, ਤੂੰ ਘਰ ਵਾਪਸ ਆ ਗਈ। ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਘਰ ਤੋਂ ਬਾਹਰ ਕਿਸ ਤੋਂ ਬਚ ਕੇ ਗਈ ਸੀ?
ਆਹ! ਇਸੇ ਤਰ੍ਹਾਂ ਹੀ ਪ੍ਰੀਤਮ ਮੈਨੂੰ ਰੋਜ਼-ਰੋਜ਼ ਮਾਰਦਾ ਸੀ। ਪ੍ਰੀਤਮ ਨੂੰ ਮੇਰਾ ਲਿਖਣਾ ਤੇ ਮੇਰੇ ਸਾਹਿਤਿਕ ਮਿੱਤਰਾਂ ਨਾਲ ਮਿਲਣਾ ਚੰਗਾ ਨਹੀਂ ਸੀ ਲੱਗਦਾ, ਜਿਸ ਕਾਰਨ ਮੈਂ ਪ੍ਰੀਤਮ ਤੋਂ ਵੱਖ ਹੋਣਾ ਹੀ ਠੀਕ ਸਮਝਿਆ। ਪਰ ਹੁਣ ਮੈਂ ਜਾਵਾਂਗੀ ਕਿੱਥੇ? ਕੌਣ ਦੇਗਾ ਮੇਰਾ ਸਾਥ? ਕੌਣ ਫੜੇਗਾ ਮੇਰਾ ਹੱਥ? ਕੀ ਇਹ ਕਲਮ, ਇਹ ਕਲਮ ਦੇਗੀ ਮੇਰਾ ਸਾਥ? ਕੀ ਇਹ ਬਣੇਗੀ ਮੇਰੀ ਤਲਵਾਰ? ਹਾਂ, ਫਿਰ ਇਹ ਉਹੀ ਕਲਮ ਸੀ ਜਿਹੜੀ 1947 ਦੀ ਵੰਡ ਵੇਲੇ ਹਜ਼ਾਰਾਂ ਧੀਆਂ ਦੀ ਇੱਜ਼ਤਾਂ ਨੂੰ ਨਿਲਾਮ ਹੁੰਦਿਆਂ ਵੇਖ ਵਾਰਿਸ ਸ਼ਾਹ ਨੂੰ ਬੁਲਾਉਂਦਿਆਂ ਲਹੂ ਲੁਹਾਨ ਹੋ ਗਈ ਸੀ ਤੇ ਕਿਹਾ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੱਜ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ, ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਅੱਜ ਲੱਖਾਂ ਧੀਆਂ ਰੋਂਦੀਆਂ, ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਤੈਨੂੰ ਵਾਰਿਸ ਸ਼ਾਹ ਨੂੰ ਕਹਿਣ।
ਅੱਜ ਭਾਵੇਂ ਮੈਂ ਪ੍ਰੀਤਮ ਤੋਂ ਵੱਖ ਹੋ ਗਈ, ਪਰ ਪ੍ਰੀਤਮ ਦਾ ਨਾਂ ਮੇਰੇ ਨਾਂ ਦੇ ਨਾਲ ਹਮੇਸ਼ਾ ਲਈ ਜੁੜ ਗਿਆ ਤੇ ਮੈਂ ਅੰਮ੍ਰਿਤ ਕੌਰ ਤੋਂ ਅੰਮ੍ਰਿਤਾ ਪ੍ਰੀਤਮ ਬਣ ਗਈ। ਹਾਂ, ਇਹ ਉਹੀ ਅਤੀਤ ਹੈ ਜਿਸ ਨੂੰ ਯਾਦ ਕਰਕੇ ਮੈਨੂੰ ਹਮੇਸ਼ਾ ਤਕਲੀਫ ਹੁੰਦੀ ਸੀ, ਪਰ ਅੱਜ ਮੈਂ ਸੋਚਦੀ ਹਾਂ ਕਿ ਇਹ ਅਤੀਤ ਹੀ ਤੇ ਸੀ ਜਿਸ ਦੀ ਵਜ੍ਹਾ ਨਾਲ ਅੱਜ ਮੈਂ ਇੱਥੇ ਖੜ੍ਹੀ ਹਾਂ। ਮੇਰੀ ਹੀ ਵਫਾਤ ਵੇਲੇ ਸ਼ਾਇਰ ਨਸੀਰ ਕਵੀ ਨੇ ਆਖਿਆ, ਤੂੰ ਨਿੱਕੀ ਧੀ ਪੰਜਾਬ ਦੀ, ਤੇਰਾ ਪੋਰਸ ਜਿੰਨਾ ਕੱਦ। ਤੂੰ ਨਿੱਕੀ ਧੀ ਪੰਜਾਬ ਦੀ, ਤੇਰਾ ਪੋਰਸ ਜਿੰਨਾ ਕੱਦ। ਪਏ ਪੂਰਬ ਪੱਛਮ ਆਖਦੇ, ਤੇਰੀ ਕਰਨੀ ਦੀ ਨੀ ਹੱਦ। ਪਏ ਪੂਰਬ ਪੱਛਮ ਆਖਦੇ, ਤੇਰੀ ਕਰਨੀ ਦੀ ਨੀ ਹੱਦ। ਤੂੰ ਸ਼ਾਹ ਹੁਸੈਨ ਫਕੀਰ ਦੀ, ਸ਼ਾਹ ਮਾਧੂ ਤੇਰੀ ਜੱਦ। ਤੂੰ ਸ਼ਾਹ ਹੁਸੈਨ ਫਕੀਰ ਦੀ, ਸ਼ਾਹ ਮਾਧੂ ਤੇਰੀ ਜੱਦ। ਤੂੰ ਵਾਰਿਸ ਵਾਰਿਸ ਸ਼ਾਹ ਦੀ, ਤੇਰਾ ਆਦਰ ਹੱਦੋਂ ਵੱਧ। ਤੂੰ ਵਾਰਿਸ ਵਾਰਿਸ ਸ਼ਾਹ ਦੀ, ਤੇਰਾ ਆਦਰ ਹੱਦੋਂ ਵੱਧ। ਤੇਰੇ ਅੰਦਰ ਬੁੱਲ੍ਹਾ ਬੋਲਦਾ, ਤੂੰ ਦੂਈ ਦਿੱਤੀ ਸੀ ਰੱਦ। ਤੇਰੇ ਅੰਦਰ ਬੁੱਲ੍ਹਾ ਬੋਲਦਾ, ਤੂੰ ਦੂਈ ਦਿੱਤੀ ਸੀ ਰੱਦ। ਤੂੰ ਨੰਗੇ ਪੈਰੀਂ ਦੌੜ ਪਈ ਜਦ ਧਰਤੀ ਮਾਰੀ ਸੱਦ। ਤੂੰ ਨੰਗੇ ਪੈਰੀਂ ਦੌੜ ਪਈ ਜਦ ਧਰਤੀ ਮਾਰੀ ਸੱਦ। ਹੁਣ ਕੌਣ ਕਹੇਗਾ ਵਾਰਸਾ ਕਿਤੇ ਕਬਰਾਂ ਵਿੱਚੋਂ ਬੋਲ। ਹੁਣ ਕੌਣ ਕਹੇਗਾ ਵਾਰਸਾ ਕਿਤੇ ਕਬਰਾਂ ਵਿੱਚੋਂ ਬੋਲ। ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਹੁਣ ਕੌਣ ਕਹੇਗਾ ਵਾਰਸਾ ਕਿਤੇ ਕਬਰਾਂ ਵਿੱਚੋਂ ਬੋਲ। ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ।
ਨਮਸਕਾਰ। ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਾਰਾਗੜ੍ਹ ਦੇ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਾਟਕ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਸੋਸ਼ਲ ਮੀਡੀਆ ਇੱਕ ਚੱਕਰਵਿਊ। ਓ ਬੱਲੇ, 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 ਇੰਨਾ ਇਕੱਠ! ਓ ਤੁਸੀਂ ਤਾਂ ਸਾਰੇ ਹੀ ਆ ਗਏ। ਆ ਗਏ ਹੋ ਤਾਂ ਮਿਲਾਵਾਂ ਮੇਰੇ ਦੋਸਤਾਂ ਨਾਲ। ਤੇ ਚਲੋ।
ਮੈਨੂੰ ਕੋਈ ਨਹੀਂ ਕਰ ਸਕਦਾ ਕਰੈਕ, ਮੈਨੂੰ ਕੋਈ ਨਹੀਂ ਕਰ ਸਕਦਾ ਕਰੈਕ। ਪੂਰੀ ਦੁਨੀਆ ਦੀਵਾਨੀ ਹੈ ਮੇਰੀ। ਮੇਰਾ ਨਾਮ ਹੈ WhatsApp, WhatsApp, WhatsApp।
ਓ ਗੂਗਲ ਆ ਮੈਂ, ਗੂਗਲ। ਓ ਹੈ ਕੋਈ ਇੱਥੇ ਮੇਰੇ ਨਾਲ ਦਾ? ਓ ਮੈਨੂੰ ਤਾਂ ਉਹ ਵੀ ਪਤਾ ਜੋ ਤੁਹਾਡਾ ਰੱਬ ਵੀ ਨਹੀਂ ਜਾਣਦਾ।
ਰੰਗ ਬਰੰਗੇ ਫਿਲਟਰ ਲਾ ਕੇ, ਉਹ ਰੰਗ ਬਰੰਗੇ ਫਿਲਟਰ ਲਾ ਕੇ ਬੁੱਢੇ ਬਣ ਗਏ ਜਵਾਨ। ਸਨੈਪਚੈਟ ਦੇ ਨਾਂ ਨਾਲ ਜਾਣਨ, ਸਨੈਪਚੈਟ ਦੇ ਨਾਂ ਨਾਲ ਜਾਣਨ ਮੈਨੂੰ ਸਟ੍ਰੀਕਾਂ ਦੀ ਦੁਕਾਨ, ਸਟ੍ਰੀਕਾਂ ਦੀ ਦੁਕਾਨ, ਸਟ੍ਰੀਕਾਂ ਦੀ ਦੁਕਾਨ। ਹਾ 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 ਹਾ।
ਹਾ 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 ਹਾ। ਓਏ, ਕਰੋਨਾ ਦਾ ਵੀ ਹੱਲ ਆ ਇੱਥੇ, ਪਰ ਮੇਰਾ ਨਾ ਕੋਈ ਸਮਾਧਾਨ। ਪੂਰੀ ਦੁਨੀਆ ਪਾਗਲ ਬਣਾਈ ਜਿਸਨੇ, ਮੇਰਾ ਨਾਮ ਹੈ ਇੰਸਟਾਗ੍ਰਾਮ, ਇੰਸਟਾਗ੍ਰਾਮ, ਇੰਸਟਾਗ੍ਰਾਮ। ਹਾ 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 ਹਾ।
ਹਾ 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 ਹਾ। ਓਏ, ਪਹਿਚਾਨਿਆ ਮੈਨੂੰ? ਮੇਰਾ ਨਾਮ ਹੈ ਟਿਕਟੋਕ, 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 ਜਿਸਨੇ ਪੂਰੀ ਦੁਨੀਆ ਨੂੰ ਕੀਤਾ ਹੈ ਲੌਕ, ਲੌਕ, ਲੌਕ। ਹਾ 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 ਹਾ।
ਹਾ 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 ਹਾ। ਮੇਰੇ ਕੋਲ ਆ ਕੇ ਸਭ ਨੂੰ ਮਿਲਦੀ ਹੈ ਇੱਕ ਪਹਿਚਾਨ, ਮੇਰੇ ਕੋਲ ਆ ਕੇ ਸਭ ਨੂੰ ਮਿਲਦੀ ਹੈ ਇੱਕ ਪਹਿਚਾਨ। ਸਭ ਤੋਂ ਵੱਧ ਵੇਖਿਆ ਜਾਣ ਵਾਲਾ, ਸਭ ਤੋਂ ਵੱਧ ਵੇਖਿਆ ਜਾਣ ਵਾਲਾ ਯੂਟਿਊਬ ਹੈ ਮੇਰਾ ਨਾਮ, ਯੂਟਿਊਬ ਹੈ ਮੇਰਾ ਨਾਮ। ਹਾ ਹਾ ਹਾ।
ਹਾ ਹਾ। ਮੈਂ ਹਾਂ ਟਵਿੱਟਰ, ਟਵਿੱਟਰ, ਟਵਿੱਟਰ। ਸਾਰਿਆਂ ਵਿੱਚ ਵਾਦ ਵਿਵਾਦ ਪਾ ਕੇ, ਸਾਰਿਆਂ ਵਿੱਚ ਵਾਦ ਵਿਵਾਦ ਪਾ ਕੇ ਖੋਹ ਲੈਂਦਾ ਸਭ ਦਾ ਸੁੱਖ ਚੈਨ, ਖੋਹ ਲੈਂਦਾ ਸਭ ਦਾ ਸੁੱਖ ਚੈਨ। ਕਿਸੇ ਨੂੰ ਕਰ ਮਸ਼ਹੂਰ, ਕਿਸੇ ਨੂੰ ਕਰ ਬੈਨ, ਕਿਸੇ ਨੂੰ ਕਰ ਮਸ਼ਹੂਰ, ਕਿਸੇ ਨੂੰ ਕਰ ਬੈਨ। ਹਾ ਹਾ।
ਹਾ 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 ਹਾ। ਜਾਣਕਾਰੀ ਕਿਸੇ ਦੀ ਲੀਕ ਕਰਕੇ, ਜਾਣਕਾਰੀ ਕਿਸੇ ਦੀ ਲੀਕ ਕਰਕੇ ਲਿਆ ਦਵਾਂ ਜ਼ਿੰਦਗੀ 'ਚ ਹਨੇਰਾ। ਜਾਣਕਾਰੀ ਕਿਸੇ ਦੀ ਲੀਕ ਕਰਕੇ ਲਿਆ ਦਵਾਂ ਜ਼ਿੰਦਗੀ 'ਚ ਹਨੇਰਾ। ਫੇਸਬੁੱਕ, ਫੇਸਬੁੱਕ ਨਾਮ ਹੈ ਮੇਰਾ। ਹਾ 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 ਹਾ।
ਅੱਜ ਮੈਂ ਸਵੇਰ ਦਾ ਇੰਸਟਾਗ੍ਰਾਮ ਨਹੀਂ ਚਲਾਇਆ, ਮੇਰੇ ਫਰੈਂਡਸ ਮੇਰੀ ਉਡੀਕ ਕਰਦੇ ਹੋਣੇ ਨੇ। ਚਲੋ ਮੈਂ ਪੋਸਟ ਹੀ ਪਾ ਲੈਂਦੀ ਹਾਂ।
ਸੀਰਤ ਪੁੱਤ, ਸੀਰਤ ਪੁੱਤ।
ਇਹ ਮੇਰੀ ਪਹਿਲੀ ਪੋਸਟ।
ਸੀਰਤ, ਤੂੰ ਕੀ ਸਾਰਾ ਦਿਨ ਬਸ ਫੋਨ 'ਚ ਹੀ ਵੜੀ ਰਹਿੰਦੀ ਆ? ਅੱਜ ਕੱਲ੍ਹ ਦੇ ਜਵਾਕ ਵੀ ਨਾ ਬਸ ਫੋਨ ਦਾ ਖਹਿੜਾ ਨਹੀਂ ਛੱਡਦੇ ਹੈਗੇ।
ਕੀ ਹੈ ਮੰਮੀ, ਤੁਹਾਨੂੰ ਨਹੀਂ ਪਤਾ, ਕੱਲਾ ਫੋਨ ਨਹੀਂ, ਸਾਰੀ ਦੁਨੀਆ ਦੀ ਵਿੰਡੋ ਹੈ, ਵਿੰਡੋ।
ਕਿਹੜੀ ਵਿੰਡੋ? ਮੈਨੂੰ ਨਾ ਸਿਖਾ। ਲਿਆ ਇੱਧਰ ਫੋਨ, ਅੱਜ ਤੋਂ ਬਾਅਦ ਤੈਨੂੰ ਫੋਨ ਨਹੀਂ ਮਿਲੇਗਾ।
ਪਾਪਾ, ਪਾਪਾ।
ਉਹ ਕੀ ਹੋ ਗਿਆ ਤੁਹਾਨੂੰ? ਕਿਉਂ ਰੌਲਾ ਪਾਇਆ?
ਮੰਮਾ ਨੇ ਮੇਰੇ ਕੋਲੋਂ ਫੋਨ ਖੋਹ ਲਿਆ।
ਉਹ ਕਿਉਂ ਜਵਾਕੜੀ ਨੂੰ ਰਵਾਈ ਜਾਨੀ ਆ? ਫੜਾ ਦੇ ਪਰਾਂ।
ਆ ਲੈ ਫੜ ਆਪਣਾ ਫੋਨ।
Thank you ਪਾਪਾ, ਤੁਸੀਂ ਕਿੰਨੇ ਚੰਗੇ ਹੋ।
ਉਹ ਹਾਂ ਹਾਂ, ਠੀਕ ਆ, ਠੀਕ ਆ।
ਉਹ ਮੇਰੇ ਆਨਲਾਈਨ ਫਰੈਂਡਸ ਮੇਰੀ ਉਡੀਕ ਕਰ ਰਹੇ ਨੇ। ਓ ਨੋ, ਇਹ ਕੀ ਹੋ ਗਿਆ? ਇਦਾਂ ਨਹੀਂ ਹੋ ਸਕਦਾ। ਇੱਕ ਪਲ ਵਿੱਚ ਸਭ ਕੁਝ ਖਤਮ ਹੋ ਗਿਆ। ਮੇਰੀ ਆਈਡੀ, ਮੇਰੀ ਆਈਡੀ ਹੈਕ ਹੋ ਗਈ। ਮੇਰੇ ਫਰੈਂਡਸ, ਮੇਰੇ ਫੋਲੋਅਰਸ, ਮੇਰੀਆਂ ਪੋਸਟਾਂ, ਸਭ ਕੁਝ ਖਤਮ, ਸਭ ਕੁਝ ਖਤਮ। ਨਹੀਂ, ਇਦਾਂ ਨਹੀਂ ਹੋ ਸਕਦਾ। ਨਹੀਂ।
ਓ ਮੂਰਖ, ਤੂੰ ਸਾਡੇ ਜਾਲ 'ਚ ਬੁਰੀ ਤਰ੍ਹਾਂ ਫਸ ਚੁੱਕੀ ਹੈ। ਹੁਣ ਰੱਬ ਦਾ ਨਾਂ ਨਾ ਲੈ, ਤੇਰਾ ਕੁਝ ਨਹੀਂ ਬਣ ਸਕਦਾ।
ਕੌਣ ਹੋ ਤੁਸੀਂ? ਤੁਸੀਂ ਸਾਰੇ ਕੌਣ ਹੋ?
ਓ ਅਸੀਂ ਸੋਸ਼ਲ ਮੀਡੀਆ ਹਾਂ।
ਸੀਰਤ ਪੁੱਤ, ਕੀ ਹੋਇਆ ਸੀਰਤ ਪੁੱਤ? ਨਹੀਂ। ਕੀ ਹੋਇਆ ਸੀਰਤ ਪੁੱਤ?
ਕੁਝ ਨਹੀਂ ਮੰਮਾ, ਛਿਪਕਲੀ ਸੀ।
ਤੂੰ ਤਾਂ ਮੈਨੂੰ ਡਰਾ ਹੀ ਦਿੱਤਾ।
ਛੱਡ ਦੋ ਮੈਨੂੰ, ਛੱਡ ਦੋ, ਤੁਸੀਂ ਮੈਨੂੰ ਬਰਬਾਦ ਕਰਤਾ।
ਓ ਅਸੀਂ ਕੁਝ ਨਹੀਂ ਕੀਤਾ। ਇਹ ਜੋ ਕੁਝ ਹੋਇਆ, ਇਸ ਦੀ ਜ਼ਿੰਮੇਵਾਰ ਤੂੰ ਹੈ, ਤੂੰ ਹੈ, ਤੂੰ ਹੈ।
ਨਹੀਂ। ਕੀ ਹੋਇਆ ਸੀਰਤ ਪੁੱਤ, ਕੀ ਹੋਇਆ? ਤੁਸੀਂ ਜਲਦੀ ਡਾਕਟਰ ਨੂੰ ਫੋਨ ਲਾਓ।
ਹੈਲੋ, ਹੈਲੋ, ਡਾਕਟਰ ਸਾਹਿਬ, ਜਲਦੀ ਆਓ। ਮੇਰੀ ਧੀ, ਮੇਰੀ ਧੀ ਬੇਹੋਸ਼ ਹੋ ਗਈ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਆਓ ਡਾਕਟਰ ਸਾਹਿਬ, ਦੇਖੋ ਮੇਰੀ ਧੀ ਨੂੰ ਕੀ ਹੋ ਗਿਆ।
ਉੱਠ ਸੀਰਤ ਪੁੱਤ, ਉੱਠ। ਇਹ ਤਾਂ ਸਾਰਾ ਦਿਨ ਬਸ ਫੋਨ ਦਾ ਖਹਿੜਾ ਹੀ ਨਹੀਂ ਨਾ ਛੱਡਦੀ।
ਨਹੀਂ ਨਹੀਂ, ਫੋਨ ਕਰਕੇ ਕੁਝ ਵੀ ਨਹੀਂ ਹੁੰਦਾ।
ਨਾ ਨਾ ਢਿੱਲੋਂ ਸਾਹਿਬ, ਫੋਨ ਕਾਰਨ ਤੁਹਾਡੀ ਬੇਟੀ ਦੀ ਸਿਹਤ ਤੇ ਬਹੁਤ ਹੀ ਮਾੜਾ ਅਸਰ ਹੋਇਆ। ਇਹ ਡਿਪਰੈਸ਼ਨ ਦਾ ਸ਼ਿਕਾਰ ਬਣ ਚੁੱਕੀ ਹੈ।
ਮੈਨੂੰ ਤਾਂ ਲੱਗਦਾ ਇਹ ਸਭ ਕੁਝ ਫੋਨ ਕਰਕੇ ਹੀ ਹੋਇਆ।
ਹਾਂ ਹਾਂ, ਫੋਨ ਕਰਕੇ ਤੁਹਾਡੀ ਬੇਟੀ ਦੇ ਦਿਮਾਗ ਤੇ ਬਹੁਤ ਹੀ ਗਲਤ ਅਸਰ ਹੋਇਆ। ਇਸ ਨੂੰ ਇਸ ਦੇ ਅਸਲ ਦੋਸਤਾਂ ਨਾਲ ਮਿਲਾਓ ਤਾਂ ਜੋ ਇਹ ਫੋਨ ਦੇ ਬੁਰੇ ਅਸਰ ਵਿੱਚੋਂ ਬਾਹਰ ਨਿਕਲ ਸਕੇ।
ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਢਿੱਲੋਂ ਸਾਹਿਬ।
ਦੇਖੋ, ਜੇ ਅਸੀਂ ਆਪਣੇ ਬੱਚਿਆਂ ਦਾ ਸਹੀ ਇਸਤੇਮਾਲ ਨਹੀਂ ਰੱਖਾਂਗੇ ਤਾਂ ਕੱਲ੍ਹ ਨੂੰ ਇਹ ਵੀ ਹੋ ਸਕਦਾ।